ਸਵਾਗਤ ਹੈ ਜੀ ਅੱਜ ਦੀ ਸਾਡੀ ਨਵੀਂ ਵੀਡੀਓ ਦੇ ਵਿੱਚ। ਤੇ ਦੋਸਤੋ, ਅੱਜ ਤੁਹਾਨੂੰ ਆਪਾਂ ਦਿਖਾਵਾਂਗੇ Barnala ਜ਼ਿਲ੍ਹੇ ਦੇ ਪਿੰਡ ਹੰਡਿਆਏ ਦੇ ਰੋਡ ਤੇ ਬਣੀਆਂ ਕੁਝ ਖਾਸ ਤੇ ਨਵੀਆਂ ਲੋਕੇਸ਼ਨਾਂ। ਸੋ ਸਾਡੀ ਵੀਡੀਓ ਦੇ ਅੰਤ ਤੱਕ ਜਰੂਰ ਬਣੇ ਰਹੋ ਤੇ ਅਸੀਂ ਤੁਹਾਨੂੰ ਉਹ ਜਿੰਨੀਆਂ ਵੀ ਖਾਸ ਲੋਕੇਸ਼ਨਾਂ ਬਣੀਆਂ ਨੇ, ਉਹ ਤੁਹਾਨੂੰ ਦਿਖਾਉਣ ਲੱਗੇ ਹਾਂ। ਤੇ ਜੇ ਵੀਡੀਓ ਪਸੰਦ ਆਈ ਤਾਂ ਸ਼ੇਅਰ ਤੇ ਲਾਈਕ, ਕਮੈਂਟ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ। ਸਾਹਮਣੇ ਦੋਸਤੋ ਦੇਖ ਸਕਦੇ ਹੋ, ਸਾਈਡ ਤੇ ਇੱਕ ਹੋਟਲ ਬਣਿਆ ਹੈਗਾ ਜਿਹਨੂੰ A9 ਕਹਿੰਦੇ ਨੇ। ਇਹ ਬਿਲਕੁਲ ਜਦੋਂ ਆਪਾਂ ਬਰਨਾਲੇ ਨੂੰ ਹੰਡਿਆਏ ਤੋਂ ਜਾਂਦੇ ਹਾਂ ਤਾਂ ਉਸ ਟਾਈਮ ਰਸਤੇ ਦੇ ਵਿੱਚ ਆਉਂਦਾ। ਇਹ ਨਾਲ ਇਸਦੇ ਇੱਕ ਨਰਸਰੀ ਬਣੀ ਹੋਈ ਹੈ। ਉਦੋਂ ਗਾਹਾਂ ਥੋੜ੍ਹਾ ਜਿਹਾ ਆਪਾਂ ਜਦੋਂ ਜਾਂਦੇ ਹਾਂ ਦੋਸਤੋ, ਇੱਕ ਪੈਟਰੋਲ ਪੰਪ ਹੈ, ਨਵਾਂ ਪੈਟਰੋਲ ਪੰਪ ਬਣਿਆ। ਇੱਥੇ ਨਾਲ ਹੀ ਆਰਾ ਹੈਗਾ, ਉਹਦੇ ਨਾਲ ਆਰੇ ਦੇ ਇੱਕ ਪੈਟਰੋਲ ਪੰਪ ਬਣਿਆ। ਜੇਕਰ ਤੁਸੀਂ ਪੈਟਰੋਲ ਵਗੈਰਾ ਪਾਉਣਾ, ਇੱਥੋਂ ਪਾ ਸਕਦੇ ਹੋ। ਇਹ ਸਾਰੇ ਪਹਿਲਾਂ ਇਸ ਰੋਡ 'ਤੇ ਨਹੀਂ ਹੁੰਦੇ ਸੀਗੇ ਅਤੇ ਹੁਣ ਇਹ ਨਵੇਂ ਬਣੇ ਨੇਗੇ, ਤੁਸੀਂ ਦੇਖ ਸਕਦੇ ਆ। ਨਾਲ ਹੀ ਇੱਕ ਮੋਟਰ ਗੈਰਜ, ਪੰਜਾਬ ਮੋਟਰ ਗੈਰੇਜ ਬਣਿਆ ਗਾ, ਗੱਡੀਆਂ ਵਗੈਰਾ ਵਾਸ਼ ਕਰਨ ਦੇ ਲਈ। ਇਹ ਵੀ ਨਵੇਂ ਬਣਿਆ ਗਾ, ਪਹਿਲਾਂ ਹੈ ਨਹੀਂ ਸੀਗਾ। ਇਸ ਰੋਡ ਦੇ ਉੱਤੇ ਕੋਈ ਵੀ ਗੈਰਜ ਨਹੀਂ ਹੁੰਦਾ ਸੀਗਾ। ਇਹ ਵੀ ਦੋਸਤੋ ਨਵਾਂ ਹੀ ਬਣਿਆ ਗਾ। ਹੋਰ ਵੀ ਬਹੁਤ ਸਾਰੀਆਂ ਲੋਕੇਸ਼ਨਾਂ ਇਸ ਰੋਡ ਦੇ ਉੱਤੇ ਬਣੀਆਂ ਨੇ, ਆਪਾਂ ਤੁਹਾਨੂੰ ਸਾਰੀਆਂ ਦਿਖਾਵਾਂਗੇ। ਤੇ ਅੱਗੇ ਹੁਣ ਆਪਾਂ ਲੈ ਕੇ ਚੱਲਦੇ ਹਾਂ, ਇੱਕ ਬਹੁਤ ਹੀ ਤਕੜਾ ਮਾਲ ਬਣ ਰਿਹਾ ਇੱਥੇ। ਮੈਨੂੰ ਲੱਗਦਾ ਹੈ ਬ੍ਰਾਂਡਡ ਕੱਪੜਿਆਂ ਦਾ ਮਾਲ ਬਣ ਰਿਹਾ ਹੈਗਾ, ਤੁਸੀਂ ਦੇਖ ਸਕਦੇ ਹੋ। ਹਜੇ ਇਹਦੀ ਬਿਲਡਿੰਗ ਆ ਜਿਹੜੀ ਤਿਆਰ ਨਹੀਂ ਹੋਈ ਹੈਗੀ। ਇਹ ਬਿਲਕੁਲ ਹੀ Barnala ਰੋਡ ਤੇ ਡੀ ਮਾਰਟ ਦੇ ਸਾਹਮਣੇ ਆ। ਦੂਸਰੀ ਸਾਈਡ ਤੇ ਡੀ ਮਾਰਟ ਆ, ਉਹ ਵੀ ਤੁਹਾਨੂੰ ਦਿਖਾਵਾਂਗੇ ਵੀ। ਦੇਖੋ ਤੁਸੀਂ, ਬਹੁਤ ਹੀ ਘੈਂਟ ਆ। ਹਾਲੇ ਤਾਂ ਤਿਆਰ ਨਹੀਂ ਹੋਇਆ, ਜਦੋਂ ਪੂਰਾ ਤਿਆਰ ਹੋ ਗਿਆ ਪੂਰਾ ਜ਼ਬਰਦਸਤ ਬਣ ਜਾਣਾ ਕੰਮ। ਇਹ ਵੀ ਬਿਲਕੁਲ ਰੋਡ ਦੇ ਉੱਤੇ ਹੀ ਆ। ਅੱਗੇ ਦੇ ਨਾਲ ਇੱਕ ਹੋਰ ਆਹ ਦੇਖੋ, ਇੱਥੇ ਵੀ ਦੋਸਤੋ ਇੱਕ ਮਾਲ ਬਣਿਆ, ਮਾਲ ਬਣਨਾ ਗਾ ਸੌਰੀ। ਇੱਥੇ ਵੀ ਤਿਆਰੀ ਚੱਲੀ ਜਾਂਦੀ ਹੈ। ਆਹ ਸਾਰੀ ਜਗ੍ਹਾ ਦੇ ਵਿੱਚ ਹੀ ਬਣਨਾ, ਤੁਸੀਂ ਦੇਖਿਓ ਬਹੁਤ ਵੱਡਾ ਮਾਲ ਬਣਨਾ। ਤੇ ਅੱਗੇ ਵੀ ਤੁਹਾਨੂੰ ਲੈ ਕੇ ਚੱਲਦੇ ਹਾਂ। ਅੱਗੇ ਨਾਲ ਇੱਕ ਸਕੂਲ ਆ ਗਿਆ ਪ੍ਰਾਈਵੇਟ, ਤੇ ਇਹ ਬਿਲਕੁਲ ਰੋਡ ਦੇ ਉੱਤੇ ਹੈ। ਇਹਦੇ ਨਾਲ ਹੀ ਇੱਕ ਹੋਰ ਮਾਲ ਬਣਨਾ ਗਾ, ਤੁਸੀਂ ਦੇਖੋ ਬਹੁਤ ਵੱਡਾ ਉਹਦਾ ਨਕਸ਼ਾ ਗਾ ਜਿਹੜਾ ਸਾਹਮਣੇ ਬਿਲਕੁਲ ਰੋਡ ਦੇ ਉੱਤੇ ਹੈ। ਜਿੰਨੀ ਵੀ ਇਹ ਲੋਕੇਸ਼ਨ ਤਿਆਰ ਹੋਣੀ ਨਾ, ਇਹ ਬੋਰਡ ਦੇ ਉੱਤੇ ਤੁਸੀਂ ਦੇਖੋ ਵੀ ਇਸ ਤਰੀਕੇ ਨਾਲ ਤਿਆਰ ਹੋ ਜਾਣਾ ਬਣ ਕੇ। ਜਦੋਂ ਤਿਆਰ ਹੋ ਗਈ, ਇਹ ਬੋਰਡ ਦੇ ਉੱਤੇ ਇਹਨਾਂ ਦੇ ਚਿੱਤਰ ਨੇ ਛਪੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਤੇ ਨਾਲ ਇੱਕ ਹਸਪੀਟਲ ਬਣਿਆ ਹੋਇਆ ਹੈਗਾ, ਇਹ ਵੀ ਨਵੇਂ ਖੁੱਲ੍ਹਿਆ ਹੁਣ। ਤੇ ਅੱਗੇ ਜੇ ਕੋਈ ਹੋਈ ਲੋਕੇਸ਼ਨ ਤਾਂ ਠੀਕ ਹੈ, ਨਹੀਂ ਤੇ ਤੁਹਾਨੂੰ ਦੂਜੇ ਪਾਸੇ ਦੀ ਦਿਖਾਉਣੇ ਆ।
ਲੈ ਵੀ ਆਪਾਂ ਹੁਣ ਦੂਸਰੇ ਪਾਸੇ ਆ ਗਏ, ਦੂਸਰੀ ਸਾਈਡ 'ਤੇ। ਇੱਥੇ ਨਾ ਆਧਾਰ ਖੁੱਲ੍ਹਿਆ ਸੀਗਾ, ਮਤਲਬ ਕਿ ਜਿਹਦੇ ਵਿੱਚ ਆਪਾਂ ਸੌਦਾ ਪੱਤਾ ਖਰੀਦ ਸਕਦੇ ਹਾਂ, ਉਹ ਹੁਣ ਬੰਦ ਹੋ ਗਿਆ, ਉਹਨਾਂ ਨੇ ਇਹਦਾ ਹੋਟਲ ਬਣਾ ਤਾ। ਅਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਡੀ ਮਾਰਟ। ਇਹ ਆ ਗਿਆ ਜੀ ਡੀ ਮਾਰਟ। ਇਹ ਸੜਕ 'ਤੇ ਵੀ ਨਵਾਂ ਹੀ ਖੁੱਲ੍ਹਿਆ ਵੈਸੇ ਇਹ, ਇਹਨੂੰ ਤਕਰੀਬਨ ਹੋ ਗਏ 5-6 ਸਾਲ ਖੁੱਲ੍ਹੇ ਨੂੰ, ਤਾਂ ਵੱਧ ਹੀ ਹੋ ਗਏ ਹੋਣੇ ਆ, ਪਰ ਇਹ ਨਵੀਆਂ ਲੋਕੇਸ਼ਨਾਂ 'ਚ ਹੀ ਹੈ। ਇਸ ਸਾਈਡ ਡੀ ਮਾਰਟ ਹੈ ਅਤੇ ਦੂਸਰੀ ਸਾਈਡ ਜਿਹੜਾ ਨਵਾਂ ਮਾਲ ਹੁਣ ਖੁੱਲ੍ਹਣ ਜਾ ਰਿਹਾ ਹੈਗਾ, ਜਿਹਦੀ ਹਜੇ ਮੈਂ ਤੁਹਾਨੂੰ ਦੱਸ ਕੇ ਹਟਿਆ ਵੀ ਇਹਦੀ ਬਿਲਡਿੰਗ ਹੈ ਜਿਹੜੀ ਤਿਆਰ ਹੋਈ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਵੀ ਇਹਦਾ ਹਜੇ ਤਿਆਰ ਹੀ ਹੋਣਾ ਗਾ। ਅਤੇ ਇਹ ਜਿਹੜੀਆਂ ਨੇ ਜੀ, ਇਹ ਹੰਡਿਆਇਆ ਤੋਂ Barnala ਨੂੰ ਜਾਂਦੇ ਹਾਂ ਜਦੋਂ, ਜਾਂ ਬਰਨਾਲੇ ਤੋਂ ਹੰਡਿਆਏ ਨੂੰ ਆਉਂਦੇ ਹਾਂ, ਉੱਥੇ ਇਹ ਲੋਕੇਸ਼ਨਾਂ ਤਿਆਰ ਨੇ। ਆਹ ਹੁਣ ਬਠਿੰਡਾ ਰੋਡ 'ਤੇ ਹੰਡਿਆਏ ਦੇ ਵਿੱਚ ਜਿਹੜੀ ਬਣੀ ਹੋਈ ਆ, ਇਹ Outlet ਹੈ। ਬਾਹਰਲੀ ਸਾਈਡ ਆਪਾਂ ਤੁਹਾਨੂੰ Outlet ਦਿਖਾਵਾਂਗੇ। ਬਹੁਤ ਹੀ ਘੈਂਟ ਲੋਕੇਸ਼ਨ ਬਣੀ ਹੋਈ ਹੈ। ਇਹ ਲੋਕੇਸ਼ਨ ਵੀ ਤੁਸੀਂ ਕਦੋਂ ਆ ਕੇ ਦੇਖ ਸਕਦੇ ਹੋ। ਵੈਸੇ ਤੁਹਾਨੂੰ ਅਸੀਂ ਬਾਹਰੋਂ ਬਾਹਰੋਂ ਸੜਕ ਦੇ ਉੱਤੇ ਜਾਂਦੇ ਜਾਂਦੇ ਦਿਖਾਵਾਂਗੇ। ਆਹ ਹਾਲੇ ਥੋੜ੍ਹੀ ਮੋਟੀ ਤਿਆਰ ਹੋਣ ਵਾਲੀ ਹੈ, ਕਿਉਂਕਿ ਬਹੁਤ ਵੱਡਾ ਪ੍ਰੋਜੈਕਟ ਹੈ ਨਾ, ਇਸ ਕਰਕੇ ਕਾਫੀ ਜ਼ਿਆਦਾ ਤਾਂ ਹਜੇ ਤਿਆਰ ਹੋਈ ਜਾਂਦੀ ਹੈ। ਇਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਵੀ ਜਿੰਨੀ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ Outlet ਦੀ ਲੋਕੇਸ਼ਨ ਹੈ। ਤਕਰੀਬਨ ਉਹਨੂੰ 2-3 ਸਾਲ ਹੋਣ ਵਾਲੇ ਆ ਤਿਆਰ ਹੁੰਦੇ ਨੂੰ, ਹਾਲੇ ਤੱਕ ਇਹ ਪੂਰਾ ਤਿਆਰ ਨਹੀਂ ਹੋਇਆ। ਬਹੁਤ ਸੋਹਣੀਆਂ ਇਹਦੇ ਵਿੱਚ ਲੋਕੇਸ਼ਨਾਂ ਅੰਦਰ ਬਣ ਚੁੱਕੀਆਂ ਨੇ ਛੋਟੀਆਂ ਛੋਟੀਆਂ, ਜਿਹੜੀਆਂ ਕਿ ਦੇਖਣ ਵਾਲੀਆਂ ਨੇ, ਅਤੇ ਤੁਸੀਂ ਕਦੋਂ ਵੀ ਆ ਕੇ ਇੱਥੇ ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਸਾਫ਼ ਸਫਾਈ ਦਾ ਪੂਰਾ ਪ੍ਰਬੰਧ ਹੈ। ਅਤੇ ਇਹ ਜਿਹੜਾ ਬਣਿਆ ਹੋਇਆ ਗਾ, ਇਹ ਹੰਡਿਆਇਆ ਤੋਂ ਬਠਿੰਡਾ, ਜਦੋਂ ਬਠਿੰਡੇ ਨੂੰ ਜਾਂਦੇ ਹਾਂ ਆਪਾਂ ਬਰਨਾਲੇ ਤੋਂ, ਉਸ ਰੋਡ 'ਤੇ ਹੈ ਅਤੇ ਇਹ ਪਿੰਡ ਹੰਡਿਆਏ ਦੇ ਵਿੱਚ ਹੈ। ਲੋਕ ਇਹਨੂੰ ਮਿੰਨੀ ਕੈਨੇਡਾ ਵੀ ਕਹਿ ਦਿੰਦੇ ਨੇ। ਵੈਸੇ ਯਾਰ ਪੰਜਾਬ ਦੀ ਰੀਸ ਤਾਂ ਕੋਈ ਕਰ ਨਹੀਂ ਸਕਦਾ ਹੈ ਨਾ। ਕੈਨੇਡਾ ਆਪਣੀ ਜਗ੍ਹਾ ਗਾ, ਪੰਜਾਬ ਆਪਣੀ ਜਗ੍ਹਾ ਗਾ, ਪੰਜਾਬ ਦੀ ਕੋਈ ਰੀਸ ਨਹੀਂ ਕਰ ਸਕਦਾ। ਅਤੇ ਵੈਸੇ ਬਹੁਤ ਵਧੀਆ ਲੋਕੇਸ਼ਨ ਆ, ਸਾਫ਼ ਸਫਾਈ ਦਾ ਪੂਰਾ ਪ੍ਰਬੰਧ ਆ। ਦੇਖੋ ਇੱਕ ਵਾਰ ਆ ਕੇ ਇੰਜੋਏ ਜ਼ਰੂਰ ਕਰੋ। ਅਤੇ ਹੁਣ ਆਪਾਂ ਥੋੜ੍ਹਾ ਜਿਹਾ ਮੈਕਸ ਮਾਲ ਕੰਨੀ ਚੱਲੇ ਹਾਂ ਅਤੇ ਅੱਗੇ ਤੁਹਾਨੂੰ ਦਿਖਾਉਣੇ ਆ। ਇਹ ਜਿਹੜਾ ਮੈਕਸ ਮਾਲ ਆ ਅਤੇ ਇੱਕ ਯੂਡੀਓ ਆ, ਦੋਨੇ ਇਕੱਠੇ ਇਕੱਠੇ ਨੇ। ਇਹਨਾਂ 'ਚ ਥੋੜ੍ਹਾ ਠੀਕ ਰੇਟ ਦਾ ਸਮਾਨ ਮਿਲਦਾ, ਬਾਕੀ ਤਾਂ ਤੁਹਾਨੂੰ ਪਤਾ ਬਹੁਤ ਜ਼ਿਆਦਾ ਮਹਿੰਗੇ ਨੇਗੇ। ਇੱਥੇ ਤੁਸੀਂ ਕਦੋਂ ਵੀ ਆਪਣੀ ਸ਼ਾਪਿੰਗ ਵਗੈਰਾ ਕਰ ਸਕਦੇ ਹੋ। ਮਿਲਦੇ ਆ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਲੋਕੇਸ਼ਨ 'ਤੇ। ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ।